ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲੋ ਜੀ, ਸਵਾਗਤ ਆ ਤੁਹਾਡਾ ਆਪਣੇ ਪੇਜ ਦੇ ਉੱਪਰ। ਸੋ ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਕਲਾਰਾਂ ਦੇ ਵਿੱਚ, ਜ਼ਿਲ੍ਹਾ ਸੰਗਰੂਰ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਨੇ ਆ ਤੇ ਨਾਲ ਦੀ ਨਾਲ ਬੋਰ ਦੇ ਵਿੱਚ ਪ੍ਰੋਬਲਮ ਦੱਸ ਦਿੰਨੇ ਕੀ ਹੈਗੀ।
ਹਾਂ, ਕੈਨੀਆਂ ਤੋਂ ਲੈ ਕੇ ਜਾਈ ਹੁਣ ਉੱਥੇ ਚੱਕ ਲਿਆ, ਤੈਨੂੰ ਮਿਲ ਜੂਗਾ ਨਾਲ ਦੀ ਨਾਲ ਉੱਥੇ।
ਤੇ ਇਹਨਾਂ ਅੰਕਲ ਦਾ ਬੋਰ ਹੈਗਾ ਤੇ ਆ ਰਿਹਾ ਜੀ ਬੋਰ ਆਪਣਾ। ਤੇ ਆ ਰਹੀ ਰੇਤਾ ਜਿਹੜਾ ਬੋਰ ਨੇ ਮਾਰਿਆ ਹੈਗਾ। ਤੇ ਪਾ ਕੇ ਕੈਮਰਾ ਕਰਦੇ ਚੈੱਕ ਕਿ ਕੀ ਪ੍ਰੋਬਲਮ ਆ ਬੋਰ ਦੇ ਵਿੱਚ।
ਲੋਕ ਲਾ ਕੇ ਨਹੀਂ ਗਿਆ ਕਿਤੇ ਸਰਸਰੀ ਵੀ ਚੱਲ ਯਾਰ ਹੁਣ। ਹਾਂ, ਕੁੱਟਿਆ ਬਹੁਤ ਬਾਈ ਇਹਨਾਂ ਨੇ। ਭੱਜ ਗਿਆ ਫਿਰ ਭੈਣ ਦਾ ਰੰਗ ਦਾ। ਮੋਬਾਈਲ ਤੇ ਚੱਲ ਰਿਹਾ ਬਈ।
ਆਤੀ ਇੱਧਰ।
ਨਾ ਇੱਧਰ ਐਲਸੀਡੀ ਜਾ ਰਹੀ।
ਐਲਸੀਡੀ।
ਮੋਟਰ ਕਿੰਨੇ ਚ ਪਾਈ ਤੀ? ਮੋਟਰ ਕਿੰਨੇ ਤੇ ਪਾਈ ਤੀ?
ਮੋਟਰ ਦਾ ਇਹ ਪੱਚੀ ਦੀ ਆ ਮੈਨੂੰ ਲੱਗਦਾ। ਲਾਡੀ, ਮੋਟਰ ਕਾਹਦੀ ਆ? ਵੀਹ ਦੀ ਆਪਣੀ ਕਿ ਪੱਚੀ? ਪੱਚੀ ਦੀ ਆ।
ਹੈਲੋ, ਡਰਾਈਵਰ ਕਿੰਨੀ ਪਾਈ ਤੀ? ਹਾਂਜੀ,
ਡਰਾ- ਡਰਾਈਵਰੀ ਕਿੰਨੀ ਆ?
ਫੜ ਲਈ।
ਦੋ ਸੌ ਦੋ ਸੌ ਆ ਡਰਾਈਵਰੀ।
ਠੀਕ ਹੈ, ਠੀਕ ਹੈ। ਹਾਂ, ਉਹ ਕੱਲ ਕੋਲ ਨੂੰ ਹਲੇ ਨਹੀਂ ਜਾ ਜਾਂਦਾ, ਲੈਟਰ ਰੂਟਰਾਂ ਦੇ ਤਾਂ ਪਾ ਲਓ ਤੁਸੀਂ ਕਿਹਾ। ਕੋਈ ਨਾ ਬੱਬੂ ਆਈ ਹੁਣ ਫਿਰ ਮੈਂ ਕਿੱਥੋਂ ਵਗ ਜੂ ਯਾਰ, ਉਹਨਾਂ ਨਾਲ ਵਗ ਜਾਊਂਗਾ।
ਉਹ ਇੰਨਾ ਭੈਣ ਦਾ ਹੌਲੀ ਚਲਾ ਲਾ ਤੇ ਤਿਲਕ ਕੇ ਰੇਤਾ ਇਹ ਚ ਸੱਟ ਖਾ ਲੇਗਾ। ਭੈਣ ਦਾ ਕੰਮ ਦਾ ਟਾਈਮ ਆ।
ਹਾਂਜੀ ਬਾਊ ਜੀ,
ਹੋਰ ਹੁਣ ਹੋਰ।
ਇਹ ਕਿੰਨੇ ਆਪਣਾ ਇਹ ਕਰੋ ਜੀ, ਸੱਠ ਹਜ਼ਾਰ ਤਾਂ ਉਹਦਾ ਕਰ ਦਿਓ ਜੀ, ਆਪਣਾ ਸਮਾਨ ਦਾ ਬਣਾ ਦਿਓ ਅਤੇ ਚਾਲੀ ਹਜ਼ਾਰ ਰੁਪਇਆ ਲੇਬਰ ਦਾ ਬਣਾ ਦਿਓ। ਉਹ ਕਹਿੰਦੇ ਵੀ ਹਾਂਜੀ ਹਾਂ, ਹਾਂਜੀ ਆਉਂ ਤਾਂ ਉਹਨਾਂ ਨਾਲ ਉੱਕਾ ਪੁੱਕਾ ਨਿਬੜਿਆ ਹੋਇਆ ਆਪਣਾ। ਉਹ ਕਹਿੰਦੇ ਫਿਰ ਲੇਬਰ ਪਾਸ ਨਹੀਂ ਹੋਣੀ, ਵੀ ਲੇਬਰ ਘਟਾ ਦਿਓ ਥੋੜ੍ਹੀ ਜਿਹੀ, ਵੀ ਦੂਜੀ ਵਧਾ ਦਿਓ। ਮੈਂ ਠੀਕ ਹੈ ਜੀ। ਹਾਂਜੀ, ਜੀ ਐਸ ਟੀ ਹਾਂ ਇਹਦਾ ਸੱਤਰ ਤੱਕ ਦਾ ਹੀ ਬਣਾ ਦਿਓ।
ਕਿੰਨਾ ਹੋ ਗਿਆ ਸੇਵਕੀ?
ਸਰ ਡੇਢ ਸੌ ਇੱਕ ਸੌ ਸੱਤਰ ਪਾਉਣਾ ਸਮਾਨ ਆਪਾਂ ਨੇ। ਹਾਂਜੀ, ਇੱਕ ਸੌ ਸੱਤਰ ਦਾ ਬਣਾ ਦਿਓ ਜੀ।
ਕਿੰਨਾ?
ਇੱਕ ਇੱਕ ਪਾਈਪ ਹੋਰ ਦੇ ਦਿਓ ਜੀ, ਚਾਹੀਦੀ ਕੋਈ ਹੌਲਾ ਦੇ ਦਿਓ।
ਕਿੰਨਾ ਸੋਹਣਾ ਬਾਬਾ, ਕਿੰਨਾ ਕਹਿੰਦੇ ਨੇ?
ਹਾਂ ਜੀ, ਇੱਕ ਸੌ ਸੱਤਰ ਕਰ ਦਿਓ ਜੀ ਪੂਰਾ। ਹਾਂਜੀ, ਫੈਂਟਰ ਫੈਂਟਰ
ਕਿੰਨਾ ਹੋ ਗਿਆ ਦੱਸੀ? ਇੱਕ ਸੌ ਉਨੱਤੀ ਫੁੱਟ ਦੇ ਲਓ।
ਹਾਂ, ਫੈਂਟਰ ਦੇ ਦਿਓ ਜੀ ਹੋਰ। ਪਾ ਦੇ, ਬਾਹਲਾ ਭਾਰੀ ਨਾ ਹੋਵੇ। ਪਾ ਦੇ, ਪਾ ਦਿਓ, ਪਾ ਦਿਓ ਜੀ, ਪਾ ਦਿਓ। ਸਾਕਟ ਦੇ ਦਿਓ ਜੀ, ਵਧੀਆ ਲੱਗਦੇ। ਰਿਫਟ ਰਿਫਟ ਦੇ ਦਿਓ ਜੀ ਨਾਲ। ਕਿੰਨਾ ਹੋ ਗਿਆ ਤੀ ਪਾਣੀ ਲੈਵਲ?
ਇੱਕ ਸੌ ਉਨੱਤੀ।
ਹੌਲੀ ਚੱਲੀ ਸੇਵ ਕੇ। ਹਾਂਜੀ,
ਰੇਤਾ ਖਾਸਾ ਉੱਠਿਆ ਪਿਆ। ਰੇਤਾ ਨਹੀਂ, ਰੇਤਾ ਨਹੀਂ ਹੈਗਾ ਇਹ।
ਪਤਾ ਉਹਦੀ ਕਣ ਜੇ ਨਹੀਂ, ਥੋੜਾ ਜਿਹਾ ਪੈਪ ਤੇ ਜਾਂਦਾ।
ਕਿੰਨੇ ਫੁੱਟ ਵਗ ਗਿਆ ਬਈ ਹੁਣ?
ਕਿੰਨਾ ਵਗ ਗਿਆ ਬਈ? ਹੌਲੀ ਚੱਲੀ, ਹੌਲੀ ਜਾਣ ਦੇ, ਹੌਲੀ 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 ਚੱਲੀ ਉਰੇ।
ਬਸ ਠੀਕ ਹੈ, ਨਹੀਂ ਬੋਰ ਭਰ ਜਾਂਦਾ।
ਬੋਰ ਤਾਂ ਠੀਕ ਆ ਨਾ, ਬੋਰ ਤਾਂ ਬਾਈ ਕਹਿੰਦਾ ਠੀਕ ਆ ਲੱਗਦਾ, ਠੀਕ ਆ ਬੋਰ ਤਾਂ। ਆ ਉਰੇ ਦੇਖੀ।
ਉੱਪਰ ਕਰੀ ਮੜਾ ਜਾ ਹੂੰ।
ਨਾ।
ਚੱਲ ਉੱਪਰ ਕਰੀ ਮੜਾ ਜਾ, ਹੌਲੀ ਕਰੀ ਜਮਾ, ਜਮਾ ਹੌਲੀ ਸਾਡੀ ਥੱਲੇ। ਚੱਲ ਰੇਤਾ ਕਿੰਨਾ ਕਦੀ ਬਾਈ?
ਥੋੜੀ ਆ ਫੇਰ ਹੀ ਹੈ।
ਬਸ ਇਹ ਤੋਂ ਬਾਅਦ ਸਾਫ ਆਉਣ ਲੱਗੇ ਦੀ ਪਾਣੀ ਕਿ ਰੇਤੀ ਚੱਕ ਮਾਰੀ ਗਈ?
ਪਰ ਮ- ਉਹੀ ਹੋ ਗਈ ਯਾਰ, ਮੋਟਰ ਤੇ ਪੱਖੇ ਹੀ ਜਾਮ ਹੋ ਗਿਆ ਵੀਰੇ। ਉਹ
ਅੱਛਾ, ਬੰਦ ਹੀ ਹੋ ਗਈ ਤੀ ਮੋਟਰ।
ਤੁਸੀਂ ਕੋਲੇ ਤੇ ਤੁਸੀਂ ਸਮਝਾਓ ਬਾਈ।
ਕਈ ਵਾਰ ਥੱਲੋਂ ਵੀ ਰੇਤਾ ਚੱਕ ਲੈਂਦੀ ਹੈ।
ਕੇਰਾਂ ਯਾਰ ਰੇਤਾ ਚੱਕ ਕੇ ਬਾਈ ਆ, ਉਦੋਂ ਬਾਅਦ ਮੇ ਮੋਟਰ ਨਾ ਗੂੰ ਨਾ ਗਏ।
ਹੂੰ ਬੰਦ ਹੀ ਹੋ ਗਈ ਆਪਦੇ ਆਪ।
ਬੰਦੇ ਹੋ ਗਈ ਮੋਟਰ ਤੇ ਪੱਖਾ ਜਮੀ ਲਾਇਆ ਕਰੀਏ, ਸਟਾਰਟਰ ਕੱਟ ਦਿਆ ਕਰੀ।
ਕਿੰਨਾ ਹੋ ਗਿਆ ਦੇਖੀ, ਉੱਪਰ ਕਰ। ਹੈਂ, ਖੜਾ ਲਾ ਉਰੇ।
ਦੋ ਸੌ ਅੱਸੀ।
ਥੱਲੇ ਕਰ ਹੌਲੀ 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 ਜਮਾ ਖੜਾ ਲਾ ਉਰੇ।
ਉਰੇ ਲਾ ਦਾ ਰੇਤਾ ਯਾਰ, ਉੱਡਿਆ ਜਿਹਾ ਫਿਰਦਾ।
ਕਰ ਥੱਲੇ, ਉੱਪਰ ਕਰ ਥੋੜਾ ਜਿਹਾ, ਉੱਪਰ ਕਰੀ,
ਹੂੰ
ਉੱਪਰ ਕਰ।
ਛੁੱਟਿਆ।
ਥੱਲੇ ਸਾਡੇ ਤਾਂ ਚੱਕਾ ਦੋ ਸੌ ਅੱਸੀ ਤੇ ਕਿੰਨੇ ਵਾਲੀ ਡਿਊਟੀ ਹੈ?
ਦੱਸੋ ਰੈਡੀ, ਦੋ ਸੌ ਅੱਸੀ ਤੇ ਉਹ ਹੈ।
ਲੋਰਿੰਗ ਹੈ ਬਾਈ ਦੋ ਸੌ ਅੱਸੀ ਦੇ
ਹਾਂ,
ਥੱਲੇ ਕਰੀ
ਤੀਹ ਕੁ ਫੁੱਟ ਪਾਇਆ ਹੋਇਆ ਸੀਗਾ, ਫਿਰ ਫਿਰ ਪੱਕਾ ਪਾਇਆ ਪਾਇਆ ਹੋਇਆ।
ਸਾਰਾ ਕਿੰਨਾ ਜੀ ਪੂਰੇ
ਤਿੰਨ ਸੌ ਪੱਚੀ ਫੁੱਟ ਹੈ।
ਤਿੰਨ ਸੌ ਪੱਚੀ ਫੁੱਟ ਹੈ।
ਦੋ ਸੌ ਅੱਸੀ ਤੇ ਹੀ ਫਿਰ ਉੱਥੋਂ ਟੁੱਟਿਆ ਹੋਇਆ ਹੈ।
ਟੁੱਟ ਗਿਆ ਹੈ।
ਹੂੰ ਦੋ ਸੌ ਅੱਸੀ ਤੋਂ ਦੋ ਸੌ ਅੱਸੀ ਵਾਲੀ ਕੈਵਿਟੀ ਬਣਦੀ ਤੁਹਾਡੇ ਨਾ।
ਹਾਂ, ਕੈਵਿਟੀ ਬਣਦੀ, ਫਿਰ ਅਸੀਂ ਥੱਲੇ ਲੰਘਾਤਾ ਸੀ ਥੋੜਾ ਜਿਹਾ। ਟੁੱਟ ਗਿਆ ਇੱਥੋਂ ਸਾਰੇ ਹੀ ਜਾਂ ਕੁਛ?
ਹਾਂਜੀ
ਅੱਧਾ ਹੀ ਹਲੇ ਟੁੱਟਿਆ ਵੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂ,
ਇਹ ਉਹਦੀ ਵੀਡੀਓ ਬਣਾ ਰਹੇ ਹੋ
ਬਸ ਠੀਕ ਹੈ ਜੀ। ਉਹ ਤਾਂ ਇਹਦੀ ਨੌ ਕਿੰਨੀ ਹੈ ਜੀ ਐਸ ਟੀ? ਅਠਾਰਾਂ ਪਰਸੈਂਟ ਹੁੰਦੀ ਹੈ ਇਹ।
ਵੀ ਦੁਬਾਰੇ ਰਿਪੀਟ ਨਹੀਂ ਹੋਣਾ ਹੈ?
ਹੂੰ
ਬਸ ਠੀਕ ਹੈ ਜੀ,
ਇਹ YouTube ਤੇ ਵੀ ਪਾਉਣੀ ਹੁੰਦੀ ਹੈ ਅਸੀਂ ਜੀ,
ਹਾਂਜੀ,
ਇਹਦਾ ਆਪਦਾ ਉਹ
YouTube ਤੇ ਵੀ ਪਾਉਣੀ ਹੁੰਦੀ ਹੈ ਅਸੀਂ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ,
ਚਲੋ ਉਹ ਤਾਂ ਤੁਹਾਡੀ ਐਡ ਹੈ।
ਇਹਦੇ ਦਾ ਆਪਦਾ ਚੈਨਲ ਚੁਨਲ ਬਣਾਇਆ ਹੁੰਦਾ ਹੈ
ਹੂੰ
ਆਹੋ, ਚਲੋ ਹੁੰਦੀ ਹੈ।
ਠੀਕ ਹੈ, ਠੀਕ ਹੈ ਜੀ। ਹੁਣ ਦੇ ਦਿਓ, ਚੈੱਕ ਦੇ ਦੇਣਗੇ ਨਾਲ ਦੀ ਨਾਲ ਜੀ ਉਹ ਕੱਟ ਕੇ। ਠੀਕ ਹੈ ਜੀ।
ਕਿੰਨਾ ਕੁ ਫ੍ਰੈਕਚਰ ਹੋਇਆ ਉੱਥੇ?
ਕਰੀਂ ਬਾਈ ਥੱਲੇ ਮੜਾ ਜਾ ਅੱਸੀ ਤੇ ਖੜਾ ਲਈ ਬਸ ਉੱਥੇ ਬਸ ਆ ਉੱਥੇ ਭਰਿਆ ਹੋਇਆ ਜੀ ਤਾਂ
ਹੁਣ ਥੱਲੇ ਹੈ ਨਹੀਂ ਕੁਛ ਇਹਦੇ ਉਦੋਂ ਥੱਲੇ?
ਨਾ ਬੰਦ ਹੈ ਜੀ ਉਦੋਂ ਥੱਲੇ ਦੋ ਸੌ ਅੱਸੀ ਤੱਕ ਵਿਹਲਾ ਹੁਣ।
ਜੀ।
ਪਾਣੀ ਕਿੰਨਾ ਕੁ ਦੀ ਹੈ ਜੋ ਚੱਲਦੀ ਸੀ? ਛੱਡ ਗਈ ਤੀ ਪਾਣੀ?
ਪਾਣੀ ਤਾਂ ਅੱਧਾ ਪਾਇਪੇ ਦੀ ਹੈ।
ਕੜਾ ਲਈ।
ਹੂੰ
ਨਹੀਂ, ਇਦੋਂ ਥੱਲੇ ਹੁਣ ਜਾਣਾ ਹੀ ਨਹੀਂ ਹੈਗਾ ਇਹ ਹੈ ਭਾਜੀ।
ਨਾ
ਬੁੱਕੀ ਮੁੱਕੀ ਮਾਰ ਕੇ।
ਬੋਕੀਆਂ ਲਾ ਕੇ ਨੂੰ ਵਿਹਲਾ ਕਰ ਲੈਣਾ, ਵਿਹਲਾ ਕਰਕੇ ਤਾਂ ਉਰੇ ਪਾਣੀ ਬਣੂਗਾ ਇਹਦਾ ਕੈਵਿਟੀ ਦਾ।
ਲਓ ਜੀ, ਕੈਮਰਾ ਫਾਈਨਲੀ ਵੱਜ ਚੁੱਕਿਆ ਤੇ ਕੱਢ ਦਿੱਤਾ ਹਰ ਬਾਰੇ ਤੇ ਕਰਾਉਣੇ ਮਿਸਤਰੀ ਨਾਲ ਗੱਲ ਤੁਹਾਡੀ ਵੀ ਕੀ ਡਿਟੇਲ ਹੈ, ਕੀ ਰਿਪੋਰਟ ਹੈ ਬੋਰ ਦੀ ਆਪਣੇ ਦੀ।
ਫਿਰ ਮੋਟਰ ਤਾਂ ਵੱਡੀ ਪਾਉਣੀ ਪਊ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਕਲਾਰਾਂ ਜੀ ਤੇ ਜ਼ਿਲ੍ਹਾ ਸੰਗਰੂਰ ਜੀ, ਤੇ ਬਾਈ ਹਰਵਿੰਦਰ ਦੇ ਖੇਤ ਪਹੁੰਚੇ ਸੀਗੇ ਬਾਈ ਦੀ।
ਹਾਂਜੀ
ਤੇ ਇਹਨਾਂ ਦੀ ਪਹਿਲਾਂ ਮੋਟਰ ਡਿੱਗ ਗਈ ਤੀ, ਮੋਟਰ ਆਪਾਂ ਨੇ ਕੱਢ ਗਈ ਤੀ।
ਹਾਂਜੀ।
ਤਕਰੀਬਨ ਦੋ ਸੌ ਮੰਨ ਲਓ ਤਿੰਨ ਸੌ ਸਵਾ ਤਿੰਨ ਸੌ ਵਾਲਾ ਬੋਰ ਹੈ, ਤਿੰਨ ਸੌ ਪੱਚੀ ਵਾਲਾ ਇਹ ਕੈਵਿਟੀ ਹੈ, ਨਾਲ ਇਹਦੇ ਤੀਹ ਫੁੱਟ ਫੈਂਟਰ ਪਿਆ ਹੋਇਆ ਜੀ। ਤੇ ਮੋਟਰ ਕੱਢਣ ਤੋਂ ਬਾਅਦ ਹੀ ਇਹਨਾਂ ਨੇ ਬਾਈਆਂ ਨੇ ਆਪਦੀ ਮੋਟਰ ਪਾ ਲਈ ਤੀ। ਤਕਰੀਬਨ ਉਹ ਤੋਂ ਬਾਅਦ ਰੇਤਾ ਚੱਕ ਲਿਆ ਸੀ। ਅੱਜ ਬੋਰ ਚੈੱਕ ਕਰਨ ਵਾਸਤੇ ਦੁਬਾਰਾ ਤੋਂ ਪਹੁੰਚੇ ਤੀ, ਜਦ ਕਿ ਇਹ ਦੋ ਸੌ ਅੱਸੀ ਫੁੱਟ ਤੋਂ ਫੈਂਟਰ ਟੁੱਟ ਗਿਆ ਇਹਦਾ ਜੀ। ਫੈਂਟਰ ਟੁੱਟਣ ਤੋਂ ਬਾਅਦ ਉੱਥੋਂ ਭਰ ਗਿਆ ਬੋਰ, ਮੰਨ ਲਓ ਜਮਾਂ ਉਹਦੇ ਕਾਰਨ ਵੀ ਮਤਲਬ ਰੇਤਾ ਪੂਰਾ ਮਾਰਦੀ ਮੋਟਰ, ਜਿਵੇਂ ਆਪਾਂ ਖੇਲ 'ਚ ਦੇਖ ਸਕਦੇ ਹੈਗੇ। ਤੇ ਬਾਈਆਂ ਨੂੰ ਰਾਏ ਦਿੱਤੀ ਹੈ ਕਿ ਵੀ ਤਕਰੀਬਨ ਇਹ ਬੋਰ 'ਚ ਰਿਸਕ ਹੈਗਾ, ਜੇ ਵੀ ਬੋਰ ਦਾ ਹੁੰਦਾ ਤਾਂ ਠੀਕ ਹੈ, ਨਹੀਂ ਫਿਰ ਉਹ ਤੋਂ ਬਾਅਦ ਆਪਾਂ ਜੇ ਬਾਈ ਕਹਿਣਗੇ ਤਾਂ ਜਿਹੜੀ ਸਲਾਹ ਨਾਲ ਆਪਾਂ ਫਿਰ ਉਸ ਹਿਸਾਬ ਨਾਲ ਇਹਨਾਂ ਦਾ ਕੰਮ ਕਰਾਂਗੇ ਜੀ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।